ਕਾਹਦੀ ਹਾਲ ਚਾਲ ਕਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਰਾਮ ਰਾਮ ਸਭੇ ਭਾਈਆਂ ਤੇ, ਰਾਮ ਰਾਮ ਸਭੇ ਭਾਈਆਂ ਤੇ।
ਰਾਮ ਰਾਮ ਫਤਿਹ ਬਾਈਆਂ ਜੀ।
ਤੇ
ਆਈ ਕੀ?
ਪਹਿਲੀ ਗੱਲ ਤੇ ਮੈਂ ਕੁਝ ਕੁ ਗੱਲਾਂ ਕਰਨੀਆਂ ਚਾਹੁੰਦਾ ਤੁਹਾਡੇ ਨਾਲ ਦਿਲ ਦੀਆਂ।
ਹਾਂਜੀ।
ਸੋ ਕਈ ਮੇਰੇ ਭਰਾ ਮੈਨੂੰ ਕਹਿੰਦੇ ਆ ਕਿ ਯਾਰ ਤੁਸੀਂ ਬੀਬੀ ਨੂੰ ਸਤਾਉਂਦੇ ਆ।
ਅੱਛਾ।
ਪਹਿਲੀ ਗੱਲ ਦਾ ਤੇ ਜਵਾਬ ਬੀਬੀ ਇਹ ਦੇ, ਤੈਨੂੰ ਕੋਈ ਪ੍ਰੈਸ਼ਰ ਨਹੀਂ, ਤੈਨੂੰ ਕੋਈ ਮਤਲਬ ਧੱਕਾ ਪਰੇਸ਼ਾਨੀ ਨਹੀਂ, ਸੱਚ ਦੱਸਣਾ ਵੀ ਤੈਨੂੰ ਤੇਰਾ ਪੋਤਾ ਪਰੇਸ਼ਾਨ ਕਰਦਾ, ਤੈਨੂੰ ਘਰ ਦੇ ਪਰੇਸ਼ਾਨ ਕਰਦੇ ਆ?
ਨਹੀਂ ਨਾ, ਨਹੀਂ ਨਹੀਂ ਉਹਦਾ।
ਸੱਚੀ ਦੱਸੀ।
ਨਹੀਂ ਨਹੀਂ, ਕੋਈ ਪਰੇਸ਼ਾਨ ਨਹੀਂ।
ਕਹਿੰਦੇ ਉਹ ਵੀਡੀਓ 'ਚ ਤੁਸੀਂ ਬੀਬੀ ਨੂੰ ਸਤਾਉਂਦੇ, ਬੀਬੀ ਖਿੱਚਦੀ ਆ ਤੇ ਬੀਬੀ ਇਦਾਂ ਇਦਾਂ।
ਨਹੀਂ, ਉਹ ਨਹੀਂ, ਉਹ ਤਾਂ ਉਹ ਤਾਂ ਮਜ਼ਾਕ ਲਈ ਅਸੀਂ ਕਰਦੇ ਹਾਂ, ਕੋਈ ਸੱਚਾ ਥੋੜ੍ਹਾ ਕਰਦੇ ਹਾਂ।
ਮੈਂ ਕਿਹਾ ਯਾਰ ਉਹ ਤੇ ਅਸੀਂ ਅਸੀਂ ਤੇ ਤੁਹਾਡੇ ਮਨੋਰੰਜਨ ਲਈ ਕਰਦੇ ਆ। ਹੈਂ ਦੱਸ ਯਾਰ, ਹੈਂ ਕਹਿੰਦੇ ਤੁਸੀਂ ਆਪਣੀ ਬੀਬੀ ਦੇ ਨਾ, ਇੱਕ ਦੋ ਜਣੇ ਨੇ ਕਿਹਾ, ਇੱਕ ਅੱਧੇ ਜਣੇ ਨੇ ਵੀ ਬੀਬੀ ਨੂੰ ਯਾਰ ਤੁਸੀਂ ਬੀਬੀ ਨੂੰ ਸਤਾਉਂਦੇ ਆ ਤੇ ਬੀਬੀ ਨੂੰ ਕਦਰ ਨਹੀਂ ਕਰਦੇ ਬੀਬੀ ਦੀ।
ਨਹੀਂ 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 ਨਹੀਂ, ਉਹਦਾ ਕੋਈ ਵੀ ਕਰਦਾ
ਮੈਂ ਕਿਹਾ ਬੁੱਗੇ ਬੀਬੀ ਦੀ ਕਦਰ ਜਿੰਨੀ ਆਪਾਂ ਕਰਦੇ ਆ ਨਾ, ਮੇਰੇ ਹਿਸਾਬ ਨਾਲ ਤੁਸੀਂ ਮੈਸੇਜ ਇੱਕ ਜਿਹੜਾ ਹਰ ਇੱਕ ਨਹੀਂ, ਬਾਕੀ ਬੜੇ ਇੱਜ਼ਤ ਕਰਦੇ ਆ ਆਪਣੀ, ਪਰ ਇੱਕ ਦਾ ਜਿਹੜਾ ਬੰਦਾ ਨਾ ਉਹ ਮੇਰੇ ਹਿਸਾਬ ਨਾਲ ਆਪ ਉਹਨੇ ਕਦੀ ਕੀਤੀ ਨਹੀਂ ਹੋਣੀ ਆ।
ਨਹੀਂ ਨਹੀਂ, ਠੀਕ ਠਾਕ
ਤੇ ਸਾਨੂੰ ਤੁਹਾਡੇ ਘਰ ਆ ਕੇ ਵੇਖ ਲਈ ਭਾ ਵੀ ਅਸੀਂ ਕਦਰ ਕਰੀਦੀ ਹੈ ਕਿ ਨਹੀਂ ਕਰੀਦੀ ਇਹਦੀ।
ਨਹੀਂ ਨਹੀਂ। ਸੇਵਾ ਇਹੋ ਹੀ ਹੁੰਦੀ ਹੈ, ਚਾਹ ਪਾਣੀ, ਰੋਟੀ ਪਾਣੀ, ਕੱਪੜਾ ਧੋਤਾ, ਤੁਹਾਡਾ ਤਾਂ ਇਹੋ ਹੀ ਹੁੰਦਾ।
ਹਾਂ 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 ਆਹੋ
ਅਸੀਂ ਆਪਣੇ ਮਾੜੇ ਮੋਟੇ ਕਰ ਮਾੜੇ ਮੋਟੇ ਚੱਲਦੇ ਆ, ਨਹਾ ਨੂਹ ਲਈਦਾ ਮਾੜਾ ਮੋਟਾ, ਕੋਈ ਗੱਲ ਨਹੀਂ।
ਆਹੋ ਠੀਕ ਆ। ਹਾਂ ਤੇ ਐਦਾਂ ਦੀ ਮੇਰਾ ਭਰਾ ਕੋਈ ਗੱਲਬਾਤ ਨਹੀਂ ਆ। ਸੋ ਘਰ ਸਾਡੇ ਦੇ ਵਿੱਚ ਪੂਰੀਆਂ ਰੌਣਕਾਂ ਬੀਬੀ ਦੇ ਨਾਲ ਹੀ ਆ।
ਨਹੀਂ, ਇੱਦਾਂ ਦੀ ਕੋਈ ਗੱਲ, ਇੱਦਾਂ ਦੀ ਇੱਦਾਂ ਦੀ ਕੋਈ ਗੱਲ ਨਹੀਂ।
ਤੇ ਬੀਬੀ ਬਿਨਾਂ ਅਸੀਂ ਦੋ ਦਿਨ ਨਹੀਂ ਰਹਿੰਦੇ ਜੇ ਭੂਆ ਤੇ ਚੱਲ ਜਾਵੇ ਤੇ, ਠੀਕ ਆ ਨਾ।
ਨਾ ਹੋਰ।
ਤੇ ਮੇਰਾ ਭਰਾ ਮੈਸੇਜ ਜਿਹੜਾ ਨਾ ਥੋੜਾ ਜਿਹਾ ਤਰੀਕੇ ਨਾਲ ਕਰਿਆ ਕਰੋ। ਸੋ
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਹੈਪੀ ਦੀਵਾਲੀ ਹੈ।
ਹੈਪੀ ਦੀਵਾਲੀ ਸਾਰਿਆਂ ਨੂੰ,
ਹੈਪੀ ਦੀਵਾਲੀ ਸਾਰਿਆਂ ਨੂੰ।
ਖੁਸ਼ ਰਹੋ ਆਪਣੇ ਆਪਣੇ ਘਰ,
ਖੁਸ਼ ਰਹੋ ਆਪਣੇ ਆਪਣੇ ਘਰ।
ਦੀਵਾਲੀ ਵਧੀਆ ਤਰੀਕੇ ਨਾਲ ਮਨਾਓ,
ਦੀਵਾਲੀ ਮਨੇ ਤਰੀਕੇ ਵਧੀਆ ਤਰੀਕੇ ਨਾਲ ਮਨਾਓ।
ਵਧੀਆ ਤਰੀਕੇ ਨਾਲ ਮਨਾਓ। ਸੋ ਮੇਰੇ ਪਾਪਾ ਵੱਲੋਂ
ਸੋ ਮੇਰੇ ਪਾਪਾ ਵੱਲੋਂ ਤੇ ਮੇਰੇ ਵੱਲੋਂ
ਤੇ ਮੇਰੇ ਵੱਲੋਂ ਤੇ ਧਾਮੀ ਪਰਿਵਾਰ ਵੱਲੋਂ
ਤੁਹਾਡੇ ਧਾਮੀ ਪਰਿਵਾਰ ਵੱਲੋਂ
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਦੀਵਾਲੀ ਦੀ ਬਹੁਤ ਬਹੁਤ ਮੁਬਾਰਕ।
ਤੇ ਹੁਣ ਆਪਾਂ ਕਹਿ ਗੁਰਦੁਆਰਾ ਸਾਹਿਬ ਜਾ ਰਹੇ ਹਾਂ
ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਤੇ ਅਸੀਂ ਮੱਥਾ ਟੇਕ ਕੇ
ਅਸੀਂ ਮੱਥਾ ਟੇਕ ਕੇ
ਤੇ ਫਿਰ ਅਸੀਂ ਘਰ ਜਾ ਕੇ
ਫਿਰ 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 ਅਸੀਂ ਘਰ ਜਾ ਕੇ
ਪਟਾਕੇ ਚਲਾਵਾਂਗੇ ਤੇ ਨਾਲ ਬੀਬੀ ਨਾਲ ਕਰਾਂਗੇ ਗੱਲਾਂ ਬਾਤਾਂ, ਠੀਕ ਆ?
ਹਾਂ, ਲਵ you to.
ਓਕੇ, ਲਵ you ਕਰ ਦੋ।
ਤੂੰ ਹਾਂਜੀ,
ਜਸਮਨ, ਜਸਮਨ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਆਪਾਂ?
ਗਰਨਾ ਸਾਹਿਬ।
ਗਰਨਾ ਸਾਹਿਬ। ਇਹ ਤੇ ਸਾਡੇ ਨਾਲ ਦਸੂਹੇ ਸ਼ਹਿਰ ਦੇ ਵਿੱਚ ਆਪਣੇ ਬੋਦਲਾ ਪਿੰਡ ਦੇ ਨੇੜੇ ਗੁਰਦੁਆਰਾ ਗਰਨਾ ਸਾਹਿਬ ਆ, ਜੋ ਕਿ ਛੇਵੀਂ ਪਾਤਸ਼ਾਹੀ ਦੇ ਨਾਂ ਤੇ ਸੁਸ਼ੋਭਿਤ ਆ ਇੱਥੇ। ਸੋ ਇੱਥੇ ਮਤਲਬ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਏ ਸੀਗੇ ਤੇ ਆਪਣੇ ਨੇੜੇ ਮਤਲਬ ਇਤਿਹਾਸਿਕ ਗੁਰਦੁਆਰਾ ਸਾਹਿਬ ਇਹੀ ਆ, ਜੰਬਾੜ ਸਾਹਿਬ ਆ ਬਾਬਾ ਸ਼੍ਰੀ ਚੰਦ ਜੀ ਦਾ। ਤੇ ਆਪਾਂ ਜਦੋਂ ਕੋਈ ਤਿਉਹਾਰ ਹੁੰਦਾ ਜਾਂ ਉੱਦਾਂ ਵੀ ਜਦੋਂ ਮਨ ਉਦਾਸ ਹੁੰਦਾ ਤੇ ਵੈਸੇ ਵੀ ਉੱਦਾਂ ਵੀ ਆ ਜੀਦਾ ਆ ਤੇ ਦਰਸ਼ਨ ਮੇਲੇ ਕਰਕੇ ਪਰਿਵਾਰ ਨਾਲ ਚੱਲ ਜੀਦੇ। ਇੱਕ ਸਹੁਰੇ ਮੇਰੇ ਦੀ ਇਹ ਖਾਸੀਅਤ ਬੜੀ ਆ, ਵੀ ਇਹ ਮੈਨੂੰ ਨਾ ਸਾਰੇ ਪੰਜਾਬ ਦੇ ਤਕਰੀਬਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਵਾ ਹੀ ਦਿੱਤੇ ਇਹਨਾਂ ਨੇ, ਤੇ ਕੋਈ ਰਹਿ ਗਿਆ ਹੋਊਗਾ ਤੇ ਮਤਲਬ ਕਹਿਣਾ ਤਾਂ ਭਾਵਾ ਉਦਾਂ ਘੁੰਮਣ ਘੁੰਮਣ ਨਹੀਂ ਜਾਂਦੇ ਕਿਤੇ ਪਹਾੜਾਂ 'ਚ, ਕਿਤੇ ਕਿਤੇ ਨਹੀਂ, ਤੇ ਸਿਰਫ ਤੇ ਸਿਰਫ ਇਹਨਾਂ ਨੇ ਲੈ ਕੇ ਜਾਣਾ ਸਾਨੂੰ ਗੁਰਦੁਆਰਾ ਸਾਹਿਬ, ਹਨਾ ਮਨਪ੍ਰੀਤ? ਇੱਕ ਵਾਰੀ ਮਕਲੌੜਗੰਜ ਲਿਆ ਕੇ ਚਲ ਗਿਆ ਮੈਂ ਇਹਨਾਂ ਨੂੰ ਪਾਲਮਪੁਰ, ਤੇ ਜਿੰਨੀਆਂ ਗਾਲਾਂ ਮੈਂ ਖਾਧੀਆਂ ਨਾ ਉਹ ਮੈਨੂੰ ਹੀ ਪਤਾ, ਉੱਥੇ ਵਾਕਈ ਫੀਲਿੰਗ ਵੀ ਨਹੀਂ ਆਈ।
ਹਾਂਜੀ।
ਤੇ ਹੁਣ ਇੱਥੋਂ ਜਲਾਬੀਆਂ ਡੱਬੇ ਲੈ ਲਈਏ ਤੇ ਫੇਰ ਕਰਦੇ ਆਂ ਅਗਲੀ ਗੱਲਬਾਤ।
ਜਲਾਬੀਆਂ ਜਲਾਬੀਆਂ।
ਇਹ ਆ ਗਿਆ ਗਰਨਾ ਸਾਹਿਬ ਵਾਲਾ ਰੋਡ, ਨਾਲ ਹੀ ਇੱਥੇ ਇੱਕ ਕਿਲੋਮੀਟਰ ਸਾਹਿਬ ਗਰਨਾ ਸਾਹਿਬ ਤੱਕ ਗੁਰਦੁਆਰਾ ਸਾਹਿਬ ਆ। ਸੋ ਉਹਦੇ ਵੀ ਮੈਂ ਦਰਸ਼ਨ ਤੁਹਾਨੂੰ ਕਰਵਾਉਂਗਾ, ਤੇ ਫਿਰ ਆਪਾਂ ਜਾ ਕੇ ਪਿੰਡ ਜਾ ਕੇ ਗੱਲਾਂ ਬਾਤਾਂ ਮਾਰਾਂਗੇ, ਪਟਾਕੇ ਪਟੂਕੇ ਜਸਮਨ ਨਾਲ ਚਲਾਵਾਂਗੇ ਤੇ ਬੀਬੀ ਨਾਲ ਰੌਣਕਾਂ ਲਾਵਾਂਗੇ।
ਪਟਾਕੇ ਲੈ ਲਈਏ। ਆ ਚੱਕਰੀ ਤੇ ਅਨਾਰ ਤੇ ਫੋ-
ਓਕੇ,
ਕਦੀ ਅਸੀਂ ਵੀ ਕਿਹਾ ਪ੍ਰਭ ਮੋਹਿ ਕਬ ਗਲ? ਅਸੀਂ ਨਹੀਂ ਕਹਿੰਦੇ, ਸਾਨੂੰ ਅਹਿਸਾਸ ਨਹੀਂ ਹੈ ਕਿ ਅਸੀਂ ਵਿਛੜੇ ਹਾਂ। ਸਾਰੀ ਰਾਤ ਹੀ, ਸਾਰੀ ਰਾਤ ਹੀ ਪਤਾ ਹੀ ਨਹੀਂ ਲੱਗਾ ਅੰਮ੍ਰਿਤ।
ਚਲੀਏ।
ਤੂੰ ਵੀ ਜਗਾ ਲਾ।
ਹਾਂ, ਵੈਰੀ ਗੁੱਡ।
ਓਏ
ਹੱਥ ਨਾ ਸਾੜ ਲਈ।
ਇੱਧਰ ਆ, ਉਹ ਵੀ ਫੜਾਓ
ਆੜ ਆੜ ਪਾਪਾ ਨੂੰ ਸਾਰੀਆਂ ਫੜਾ ਦੇ।
ਆ
ਦਸਮਨ
ਲਿਆ, ਚੱਲ ਲਾ ਦੇ,
ਹਾਂ ਮੈਂ ਫੜਾ ਮੈਂ।
ਕਿਵੇਂ ਕਰਕੇ ਲਾਓ ਨਾ। ਹੋਰ ਬਸ ਇੰਨੀਆਂ ਕਿ ਸੀਗੀਆਂ?
ਉਹ ਦੇਖ,
ਡੱਬਾ ਸੀ ਪੂਰਾ ਲਾ।
ਵਾ ਠੀਕ ਆ।
ਵਧੀਆ ਜਾਣੀ।
ਲਓ ਜੀ, ਆਹ ਮੋਮਬੱਤੀਆਂ ਲਾਈਆਂ ਜਸਮਨ ਨੇ। ਜਸਮਨ ਕਿਹੜੀਆਂ ਮੋਮਬੱਤੀਆਂ ਲਾਈਆਂ, ਕਿੱਥੇ ਆ?
ਆਈ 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 ਸਾਰੇ ਆ।
ਲਾ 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 ਲਾ। ਲਓ ਜੀ, ਆਏ ਗੁਰਦੁਆਰਾ ਸਾਹਿਬ, ਦੀਵੇ ਬਾਲਣ ਗੁਰਦੁਆਰਾ ਗਰਨਾ ਸਾਹਿਬ ਦੇ ਕਰੋ ਦਰਸ਼ਨ। ਆ ਨਵੀਂ ਇਮਾਰਤ ਬਣ ਰਹੀ ਆ। ਲਓ ਜੀ, ਸੰਗਤਾਂ ਹੌਲੀ ਹੌਲੀ ਆ ਰਹੀਆਂ ਆ। ਸੋ ਇਹ ਗੁਰਦੁਆਰਾ ਗਰਨਾ ਸਾਹਿਬ ਹੈ ਜੀ, ਛੇਵੀਂ ਪਾਤਸ਼ਾਹੀ ਦਾ। ਤੇ ਮਨਪ੍ਰੀਤ ਵੀ ਲੱਗੀ ਆ, ਮਨਪ੍ਰੀਤ ਦੀ ਮੰਮੀ ਆ, ਨਾਲ ਜਸਮਨ ਸਾਡਾ। ਕੀ ਹੋਇਆ? ਉਹ ਡੱਬਾ ਉਹਨੇ ਵੇਖ ਕਿੱਦਾਂ ਮਾਰਿਆ, ਖਾਲੀ ਆ।
ਖਾਲੀ ਹੈ ਯਾਰ, ਟੁੱਟ ਗਿਆ ਇਹ ਨਹੀਂ ਮੈਂ ਤਾਂ
ਪਰ ਆਪੇ ਬੋਲ ਕੇ ਕਹਿ ਦੋ ਅਤੂ ਅਤੂ।
ਦੱਸ ਦੋ, ਕਹਿ ਦੋ ਜੋ ਕਹਿਣਾ ਘਰੇ।
ਫਟਾਫਟ।
ਹੋਰ ਵਾਲੀ ਸਤਿ ਸ਼੍ਰੀ ਅਕਾਲ, ਮੈਂ ਆਉਣ ਲੱਗਾ, ਹੈਪੀ ਦੀਵਾਲੀ।
ਹਾਂ ਕਹਿ ਦੋ,
ਡਰ ਕੇ ਨਹੀਂ ਕਹਿਣਾ, ਖੁਸ਼ ਹੋ ਕੇ।
ਬੋਲੋ।
ਦਾਦੀ ਸਤਿ ਸ਼੍ਰੀ ਅਕਾਲ, ਮੈਂ ਆਲਗਾ, ਹੈਪੀ ਦੀਵਾਲੀ, ਖੁਸ਼।
ਲਕੀਰ ਦਾ ਫਕੀਰ ਆ ਪੂਰਾ।
ਦਾਦੀ ਨਾ
ਪਟਾਕਿਆਂ ਬਾਰੇ ਤਾਂ ਕਿਹਾ ਹੀ ਨਹੀਂ ਦੁਬਾਰਾ।
ਦਾਦੀ ਸਤਿ ਸ਼੍ਰੀ ਅਕਾਲ, ਮੈਂ ਮੈਂ ਪਿੰਡ ਦਾ ਆਉਣ ਲੱਗਾ, ਫਿਰ ਹੈਪੀ ਦੀਵਾਲੀ।
ਤੇ ਪਟਾਕੇ
ਪਟਾਕੇ ਲੈ ਕੇ ਆਓ।
ਛੇਤੀ।
ਆਲੂ ਆਲੂ ਲੱਡੂ।
ਆ ਲੈ।
ਡੈਡੀ ਨੂੰ ਫੜਾਓ।
ਆ ਨਹੀਂ ਨਹੀਂ।
ਨਹੀਂ ਨਹੀਂ, ਡੈਡੀ ਨੂੰ ਫੜਾਓ ਪੁੱਤ, ਡੈਡੀ, ਉਹ ਡੈਡੀ ਨੂੰ ਫੜਾਓ।
ਨਹੀਂ, ਇਹ ਤੂੰ ਲੈ ਲੈ।
ਮੇਰੇ ਤਾਂ ਚੁੱਕ ਨਹੀਂ ਹੋਣਾ।
ਡੈਡੀ, ਹੈਪੀ ਦੀਵਾਲੀ।
ਓਏ ਲੈ ਚੱਲਾ ਹੀ ਹੁਣੇ। ਨਹੀਂ, ਮੇਰੀ ਬੁੱਢੀ ਕਿੱਥੇ ਹੈ?
ਆ ਲੱਡੂ ਅੱਜ ਮੈਂ ਕਰਨਾ ਸਟਾਪ ਗਿਆ ਸੀ।
ਮੇਰਾ ਪੁੱਤ ਬਹੁਤ ਹੀ ਪਾਇਆ ਲੱਗਾ ਕਿਹਦਾ।
ਦਾਦੀ ਕਹਿੰਦਾ ਕਿੱਥੇ ਗਿਆ?
ਕਿੱਥੇ ਗਏ?
ਦਾਦੀ। ਮੰਮਾ, ਦਾਦੀ ਕਿੱਥੇ ਗਈ ਦਾਦੀ? ਹੈਪੀ ਦੀਵਾਲੀ।
ਬੇਟਾ, ਜਰਾ ਕੁ ਠਹਿਰ ਕੇ ਆਉਣਾ ਹੈਗਾ,
ਹੈਪੀ ਦੀਵਾਲੀ। ਚੱਲ ਚੱਲ, ਪਟਾਕੇ ਲੈਣ ਚਲੀਏ।
ਹਨੇਰਾ ਕਰਕੇ ਆਈ ਤੂੰ।
ਪਹਿਲਾਂ ਆਈ ਸੀਗੀ, ਤੂੰ ਪੁੱਛ ਗਈ।
ਓਏ, ਪਟਾਕੇ ਲੈਣ ਚਲੀਏ। ਹਾਂ, ਚੱਕਰੀ ਤੇ ਅਨਾਰ।
ਦੀਵਾਲੀ ਦੀਆਂ ਲੱਗੀਆਂ ਰੌਣਕਾਂ ਚਾਰੇ ਪਾਸੇ, ਚੱਲਦੇ ਪਏ ਪਟਾਕੇ। ਜਸਮਨ ਆ ਗਿਆ ਆ ਤੇ ਜਸਮਨ ਗਿਆ ਥੱਲੇ ਤੇ ਮੰਮੀ ਅਜੇ ਕੱਪੜੇ ਕੁੱਪੜੇ ਧੋਂਦੇ ਪਏ। ਸਵੇਰ ਦੇ ਲੱਗੇ ਕੱਲ ਪਰਸੋਂ ਦੇ ਸਫਾਈਆਂ ਸਫੂਈਆਂ ਕਰਨ ਤੇ ਖਲਾਰਾ ਖਲੂਰਾ ਤੁਹਾਨੂੰ ਪਤਾ ਜੱਟਾਂ ਜ਼ਿਮੀਂਦਾਰਾਂ ਦੇ ਘਰਾਂ 'ਚ ਬਥੇਰਾ ਹੁੰਦਾ ਆ। ਤੇ ਜਸਮਨ ਗਿਆ ਬੀਬੀ ਨੂੰ ਆਵਾਜ਼ ਮਾਰਨ। ਕੋਈ ਗੱਲ ਨਹੀਂ, ਮੁੰਡਾ ਕਹਿਣ ਦਿਆ ਹੁਣ ਤੇ ਆ ਜਾ,
ਉਹ ਕੁੰਡੀ ਫੜਾ ਉਹਨੂੰ। ਆਹੋ, ਉਹ ਤਾਂ ਕਹਿੰਦਾ ਆਹੋ।
ਆ ਜਾ, ਚੱਲ ਘੜੀ ਰੌਣਕ ਮੇਲਾ ਜਿਹਾ ਕਰ ਲੈਨੇ ਆ।
ਆ ਰੌਣਕ ਮੇਲਾ ਹੁੰਦਾ ਪੁੱਤ, ਮੈਂ ਡੀਕ ਡੀਕ ਕੇ ਆਈ ਆ।
ਉਹ ਫੇਰ ਗਰਨਾ ਸਾਹਿਬ ਚਲ ਗਏ ਸੀ ਤਾਂ ਲੇਟ ਹੋ ਗਏ।
ਅੱਛਾ, ਮੈਂ ਤਾਂ ਡੀਕ ਡੀਕ ਕੇ ਹੁਣੇ ਹੀ ਆ ਗਈ ਉੱਠ ਕੇ।
ਆ ਜਾ ਤੇ ਮੁਬਾਰਕਾਂ ਤੈਨੂੰ ਦੀਵਾਲੀ ਦੀਆਂ ਬਹੁਤ ਬਹੁਤ।
ਚੱਲ ਮੈਂ ਆਉਂਦੀ। ਤੁਹਾਨੂੰ ਬਹੁਤੀਆਂ ਪੁੱਤ, ਤੁਹਾਨੂੰ ਬਹੁਤੀਆਂ ਜ਼ਿਆਦਾ। ਮੈਂ ਤਾਂ ਡੀਕ ਡੀਕ ਕੇ ਆਈ, ਮੈਂ ਤਾਂ ਬਰਾਂਡੇ 'ਚ ਬੈਠ।
ਹਾਂ ਚੱਲ ਆ ਜਾ, ਕੋਈ ਨਹੀਂ, ਆ ਜਾ,
ਖੋਲ ਨਾ ਬੂਹਾ, ਅੰਦਰ ਮੱਛਰ ਆ ਗਿਆ ਅੱਗੇ।
ਆ ਆ ਜਾ ਨਾ ਫਿਰ, ਆ ਜਾ।
ਆਹੋ, ਅੰਦਰ ਅੱਗੇ ਮੱਛਰ ਆ ਗਿਆ।
ਆਇਆ ਉਹਨੇ ਆਪਣੇ ਪਟਾਕੇ ਪਟੂਕੇ ਮਾੜੇ ਮੋਟੇ ਲੈ ਆਂਦੇ ਆ, ਕਹਿੰਦਾ ਚਲਾਉਣੇ ਆ ਹੁਣ। ਮੈਂ ਕਿਹਾ ਚੱਲ ਚਲਾ ਲੈਨੇ ਆ।
ਚਲੋ ਕੋਈ ਗੱਲ ਨਹੀਂ। ਆਓ, ਬਹੁਤੇ ਬਹੁਤੇ ਬੋਲ।
ਨਹੀਂ ਨਹੀਂ, ਪਟਾਕੇ ਨਹੀਂ ਹੈਗੇ, ਉਦਾਂ ਹੀ ਮਾੜਾ ਮੋਟਾ ਅਨਾਰ ਨੂਰ ਚੱਕਰੀਆਂ।
ਆਹੋ, ਮਾੜੇ ਮੋਟੇ ਮਾੜੇ ਮੋਟੇ।
ਮੁਬਾਰਕਾਂ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ।
ਤੁਹਾਨੂੰ ਬਹੁਤੀਆਂ ਬਹੁਤੀਆਂ ਪੁੱਤ।
ਲਓ ਜੀ। ਲੱਭ ਗਿਆ, ਲੱਭ ਗਿਆ, ਬੀਬੀ ਨੂੰ ਲੈ ਗਿਆ, ਧੱਕੋਸ਼ਾਹੀ ਕਰਦਾ ਉੱਪਰ ਨੂੰ। ਤੇ ਮਨਪ੍ਰੀਤ ਆਪਣੇ ਇੱਥੇ ਕੁਛ ਬਾਬੇ ਦੇ ਕਮਰੇ ਦੇ ਵਿੱਚ ਕਰਦੀ ਵੀ ਦੀਵੇ ਦੂਵੇ ਜਗਾਉਂਦੀ ਪਈ ਆ। ਆ ਲੈ ਜੀ, ਜਸਮਨ ਨੇ ਆਉਂਦੇ ਰੌਣਕਾਂ ਲਾਤੀਆਂ ਤੇ ਬੀਬੀ ਨੂੰ ਵੀ ਉਹਨੇ ਲੈ ਆਂਦਾ ਉੱਪਰ। ਬੀਬੀ ਚੱਲ ਚੱਲ।
ਉਹ ਤੇ ਥੱਕ ਗਈ ਆ, ਨਹੀਂ ਆ ਮੈਂ।
ਜਸਮਨ,
ਹਾਂ।
ਮੰਮਾ ਨੂੰ ਆ ਲੈਣ ਦੋ, ਦੀਵੇ ਚਲਾਉਂਦੇ ਪਏ, ਫਿਰ ਇਕੱਠੇ ਚਲਾਉਂਦੇ, ਠੀਕ ਆ? ਮੰਮਾ ਨੂੰ ਆ ਲੈਣ ਦੋ, ਪੰਜ ਮਿੰਟ ਵੇਟ ਕਰ ਲਓ, ਠੀਕ ਆ? ਉਹ ਕਹਿੰਦੇ ਆਉਣ ਲੱਗੇ, ਜਸਮਨ ਨੂੰ ਕੋਈ ਰੁਕ ਜਾਓ ਦੋ ਮਿੰਟ, ਠੀਕ ਆ?
ਯਾਰ।
ਉਹ ਕੁਛ ਨਹੀਂ ਹੁੰਦਾ,
ਪਾਪਾ ਨੂੰ, ਮੰਮਾ ਨੂੰ ਲਿਆ ਜਾ।
ਉਹ ਆਉਣ ਲੱਗੇ ਆ।
ਉਹਨੂੰ ਉਹਨੂੰ ਕਹੂੰਗੀ ਉਹ ਉੱਤੇ ਲੈ ਆਵੇ ਫੜ।
ਉੱਥੇ ਆਰਾਮ ਨਾਲ ਨਾ, ਇਹਦਾ ਕੁਛ ਪਤਾ ਨਹੀਂ। ਬੀਬੀ ਨੂੰ ਲੈ ਜਾਓ ਹੌਲੀ ਹੌਲੀ,
ਨਹੀਂ ਨਹੀਂ, ਮੈਂ ਚੱਲ।
ਹੱਥ ਫੜਾ।
ਕੋਈ ਨਹੀਂ, ਚੱਲ ਰਹਿਣ ਦੋ, ਹੱਥ ਫੜ ਕੇ ਲੈ ਕੇ ਜਾਣਾ।
ਹੈਂ? ਆਪੇ ਆਪੇ ਜਾਣਾ ਮੈਂ ਆਪੇ।
ਚੱਲ ਚੱਲ ਜਾ ਉਹਦੇ ਨਾਲ ਹੱਥ ਫੜ ਕੇ, ਕੋਈ ਗੱਲ ਨਹੀਂ, ਪਿਆਰ ਨਾਲ ਲੈ ਜਾਓ, ਠੀਕ ਆ?
ਲੈ ਕੇ।
ਵੈਰੀ ਗੁੱਡ, ਪਿਆਰ ਨਾਲ ਹੌਲੀ ਹੌਲੀ।
ਹਾਏ, ਏਦਾਂ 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 ਨਹੀਂ, ਏਦਾਂ ਨਹੀਂ।
ਕੀ ਕਰਦਾ ਜਸਮਨ ਓਏ? ਜਸਮਨ, ਬੀਬੀ ਕਿੱਦਾਂ ਤੁਰਦੇ ਆ? ਕਿੱਦਾਂ ਤੁਰਦੀ ਬੀਬੀ ਦੱਸ ਦੇ।
ਤੇਰਾ ਜ਼ੋਰ ਨਾਲ ਲਿਆ ਮੈਨੂੰ ਕੁੜੀਆ,
ਅੱਜ ਅਸੀਂ ਦਰਸ਼ਕਾਂ ਨੂੰ ਬੀਬੀ ਤੁਰਦੀ ਵੀ ਦਿਖਾ ਦੇਣੀ ਆ।
ਏਦਾਂ ਏਦਾਂ।
ਇੰਨਾ ਮੋਹ ਪਾਉਂਦਾ ਸੀ।
ਲਓ ਜੀ, ਬੀਬੀ ਸਾਡੀ ਤੇ ਪੂਰੀ ਕੈਮ ਸੀਗੀ, ਹੁਣ ਥੋੜਾ ਜਿਹਾ ਕੰਮ ਖਰਾਬ ਹੋਇਆ, ਨਹੀਂ ਤਾਂ ਪੂਰੀ ਐ ਵਧੀਆ ਤੁਰ ਤੁਰ ਲੈਂਦੀ ਹੁੰਦੀ ਸੀਗੀ। ਕਿਉਂ ਬੀਬੀ?
ਹਾਂ।
ਚੱਲ ਬਹਿ ਜਾ ਬੀਬੀ, ਆਰਾਮ ਨਾਲ ਉੱਥੇ ਬਹਿ ਜਾ, ਜਾ ਚੱਲ ਜਾ।
ਕਿਉਂ ਬੀਬੀ?
ਆਇਓ ਮੇਰੀ ਲਾਡੋ।
ਲੈ ਬਈ ਜਸਮਨ ਨੇ, ਜਸਮਨ ਲੈ ਗਿਆ ਬੀਬੀ ਨੂੰ ਹੱਥ ਫੜ ਕੇ। ਇਹ ਬੀਬੀ ਨਾਲ ਬਹੁਤ ਪਿਆਰ ਕਰਦਾ ਹੈ, ਬੀਬੀ ਨਾਲ ਵੀ ਬਹੁਤ ਕਰਦਾ ਹੈ ਤੇ ਮੰਮੀ ਨਾਲ ਵੀ ਬਹੁਤ ਕਰਦਾ ਆ। ਇਹ ਸਾਰਿਆਂ ਨਾਲ ਪਿਆਰ ਬਹੁਤ ਪਾ ਲੈਂਦਾ ਆ। ਔਰ ਉਦਾਂ ਦਾਦਾ ਥੋੜਾ ਜਿਹਾ ਪਟਾਕਿਆਂ ਤੋਂ ਕਰ ਗਿਆ ਦਿਲ ਕਮਜ਼ੋਰ, ਇੰਨੇ ਲਿਆਉਣੇ ਤਾਂ ਨਹੀਂ ਸੀਗੇ।
ਉਹ ਦੇਖ, ਕਾਈਟ ਉੜਦਾ ਪਿਆ।
ਹੈ ਜਸਮਨ, ਡੈਡੀ ਨੇ ਦਿਲ ਕਮਜ਼ੋਰ ਕਰ ਲਿਆ ਪਟਾਕਿਆਂ ਲਈ।
ਉਹ ਦੇਖ,
ਹੈ
ਉਹ ਦੇਖ, ਕਾਈਟ ਉੜਦਾ ਪਿਆ।
ਉਸ ਘਰੇ ਕੇ ਵਿਚਾਰਾ ਕੱਲ ਦਾ ਕਹਿੰਦਾ ਮੈਂ ਡੈਡੀ ਨਾਲ ਜਾਣਾ, ਡੈਡੀ ਉਹ ਮੈਂ ਚੱਲਦਾ ਆ।
ਉਹ ਉਹ ਦੇਖ, ਉਹ ਦੇਖ, ਉਹ ਉੱਡ ਗਿਆ।
ਪੈਸੇ ਦੇਣ ਦੀ ਨਹੀਂ ਗੱਲ, ਤੁਸੀਂ ਉਹ ਨਾਲ ਉਹਨੂੰ ਚਾ ਚਾ ਨਾਲ ਲੈ ਜਾਂਦੇ ਨਾ, ਫੇਰ ਹੀ ਗੱਲ। ਕਿਉਂ ਮੰਮੀ? ਆਹੋ ਲੈ ਕੇ ਨਹੀਂ ਗਿਆ ਉਹ ਫਿਰ। ਜਸਨ ਪਟਾਕੇ ਕਿੰਨੇ ਲੈ ਕੇ ਦਿੱਤੇ ਤੈਨੂੰ?
ਪਾਪਾ ਨੇ।
ਹੈਂ, ਡੈਡੀ ਨੇ ਨਹੀਂ ਲੈ ਕੇ ਦਿੱਤੇ?
ਹਾਂ।
ਹਾਂ, ਕਹਿ ਡੈਡੀ ਮੈਂ ਨਾਰਾਜ਼ ਕੱਚੀ ਤੁਹਾਡੇ ਨਾਲ। ਕਿਆ ਉਦਾਂ ਤੁਸੀਂ ਕਰ ਦਿੰਦੇ ਜਸਮਨ ਜਸਮਨ ਜਸਮਨ।
ਨਹੀਂ, ਮੈਂ ਆਹ ਕਿੰਨੇ ਪੈਸੇ ਰੱਖੇ ਆ ਤੇਰੇ ਦੇਣ ਲਈ?
ਹੈਂ
ਲੱਗ ਗਏ।
ਮੈਂ ਕਿਹਾ ਦੇ
ਆ
ਹੈਂ
ਕਿੰਨੇ ਦੀ ਹੈ?
ਹੈ ਅੱਗੇ ਨਹੀਂ
ਆ ਕਿੰਨੇ ਦੀ ਹੈ?
ਕਿੰਨੇ? ਨਹੀਂ ਪਤਾ, ਏਦਾਂ ਨਹੀਂ, ਰਹਿਣ ਦੋ, ਕੋਈ ਨਹੀਂ ਬਾਅਦ ਚ ਦੇ ਦੇਣੇ, ਤੈਨੂੰ ਦੇਣੇ ਆ।
ਨਹੀਂ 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 ਹਾਂ, ਤੈਨੂੰ ਦੇ ਦੇਣੇ ਫਿਰ।
ਇਹ
ਤੂੰ ਤੁਸੀਂ ਲੈਣੇ ਆ?
ਸਾਰੇ ਪਛ
ਹੋਰ
ਦੋ ਸੌ ਰੁਪਏ ਦੇ।
ਲੈਣੇ ਆ?
ਦੋ
ਕਿੰਨੇ ਆ?
ਇਹ ਚਾਰ ਸੌ ਰੁਪਿਆ,
ਚਾਰ ਸੌ ਰੁਪਈਆ ਆ।
ਦੋ ਸੌ ਰੁਪਏ ਦੇ ਹੈ।
ਦੋ ਸੌ ਤੇਰੇ ਆ?
ਦੋ ਸੌ ਰੁਪਿਆ, ਉਹ ਦੋ ਵਾਰੀ ਦੋ ਸੌ ਦੋ ਸੌ ਹੈ ਨਾ।
ਨਹੀਂ, ਦੋ ਸੌ ਤੇਰੇ ਆ ਨਾ।
ਚਲੋ ਚਲਾਉਨੇ ਹੁਣ ਪਟਾਕਾ। ਲਓ ਜੀ, ਜਸਮਨ ਨੇ ਆਪਣਾ ਆਪਣੇ ਪਟਾਕੇ ਲੈਣ ਦੇ ਆ, ਅਨਾਰ, ਪੌਪ ਅਪ, ਚੱਕਰੀਆਂ, ਅਨਾਰ ਆ, ਫੁੱਲ ਝੜੀਆਂ ਹੈ।
ਹਾਂ, ਉਹ ਹਜੇ ਉਹ ਵੱਡੇ ਵੱਡੇ ਗੋਲੇ ਨਹੀਂ ਲਿਆਉਣੇ।
ਉਹਨੇ ਨਹੀਂ, ਉਹ ਨਹੀਂ ਲਿਆਂਦੇ ਹੈਗੇ, ਉਹ ਤੁਹਾਨੂੰ ਪਤਾ ਆਪਾਂ ਉਹ ਚਲਾਈ ਦੀ ਨਹੀਂ ਹੈਗੇ।
ਇਹ ਆਪ ਹੀ ਡਰਦਾ ਇਹ।
ਉਹ ਆਪ ਡਰਦਾ, ਮੈਂ ਉਹ ਤਾਂ ਫੜਨ ਲੱਗਾ, ਮੈਨੂੰ ਫੜਨ ਨਹੀਂ ਦਿੱਤੇ। ਇੱਕ ਨੇ ਲਿਆਂਦਾ ਆਹ ਜਿਹੜੀ ਚੀਜ਼ ਤੁਹਾਨੂੰ ਦਿਖਾਵਾਂਗੇ, ਇਹ ਉੱਪ ਇਹ ਉੱਪਰ ਨੂੰ
ਅੱਛਾ, ਇਹ ਕੀ ਹੈ?
ਇਹ ਹਵਾ ਚ ਉੱਡਦੀ ਹੁੰਦੀ ਆ।
ਬੀਬੀ ਜਾਂਦਾ ਆ ਹਵਾ ਦੇ ਵਿੱਚ। ਉਹ ਜਾਂਦੇ ਆ, ਇੱਕ ਤੈਨੂੰ ਦਿਖਾਉਣਾ ਆ। ਇਹ ਕਿੱਧਰ ਗਿਆ? ਆਹ ਹੀ ਜਾਂਦੇ ਆ। ਕਿੱਧਰ ਗਿਆ ਆ? ਇੱਥੇ ਜਾਂਦੇ ਹੈਗਾ ਮੰਮੀ।
ਹੁਣ ਹੁਣ ਗੁੰਮ ਹੋ ਗਿਆ ਫਾਇਰ।
ਹਾਂ, ਮੰਮਾ ਨੂੰ ਆਲਾ ਤੇ ਫਿਰ ਚਲਾ ਦਿੰਨੇ, ਠੀਕ ਹੈ?
ਹਾਂ, ਫਿਰ ਏਦਾਂ ਮਜ਼ਾ ਆਏਗਾ।
ਬਿਲਕੁਲ ਉਡਾਵਾਂਗੇ ਜੀ, ਬਿਲਕੁਲ ਉਡਾਵਾਂਗੇ।
ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ।
ਮੈਂ ਦੇ ਪਟਾਕੇ ਚੱਲਦੇ ਪਏ ਹਨਾ ਜਸਮਨ?
ਇਹ ਕਿਦਾਂ ਅੱਜ ਕਿਦਾਂ ਪੂਰੀ ਐਨ ਮਸਤੀ ਮਨਾਉਣ ਡਿਆ,
ਫਿਰ ਮੈਂ ਏਦਾਂ ਬਾਏ ਕਰ ਦਾਂਗਾ, ਫਿਰ ਏਦਾਂ ਮੈਂ ਬਾਏ ਕਰ ਦਾਂਗਾ।
ਹੈਂ, ਠੀਕ ਆ। ਜਾ ਬੀ ਜਾ ਬੀਬੀ ਨੂੰ ਜੱਫੀ ਪਾ ਕੇ ਆ ਇੱਕ ਵਾਰੀ।
ਉਹ ਬੀਬੀ ਬਹਿ ਗਿਆ।
ਮਸਤੀ ਮਨਾਉਣ ਡਿਆ।
ਬੀਬੀ, ਬੀਬੀ।
ਹੈਂ,
ਬੀਬੀ।
ਹਾਂਜੀ, ਬੋਲੋ ਬੀਬੀ।
ਹਾਂ, ਹਾਂਜੀ ਹਾਂਜੀ ਹਾਂਜੀ।
ਬੀਬੀ, ਬੀਬੀ, ਬੀਬੀ।
ਦੰਦ ਜੰਮੇ ਕਿ ਨਹੀਂ ਅਜੇ?
ਹਾਏ ਯਾਰ, ਉਹ ਸਾਰੇ ਪਟਾਕੇ ਲੈ ਆਂਦੇ ਆ, ਸਾਰੇ ਪਟਾਕੇ ਲੈ ਆਂਦੇ ਆ।
ਇੱਧਰ ਹੋ ਜਾ, ਇੱਧਰ। ਹੈਂ,
ਅੱਜ ਪਟਾਕੇ ਬਹੁਤ ਲਿਆਂ, ਦੰਦ ਜੰਮੇ ਕਿ ਨਹੀਂ, ਇਹ ਦੱਸ ਕਾ ਭਲਾ। ਨਹੀਂ ਜੰਮੇ ਅਜੇ, ਹੈ ਨਾ? ਕੋਈ ਨਹੀਂ। ਆ ਆ ਬੀਬੀ ਆ।
ਕਿਆ
ਦੀਵਾ।
ਦੀਵੇ ਬਾਲਤੇ ਆ?
ਹਾਂ।
ਇਹ ਕੀ ਕਰਨੇ ਦੀਵੇ ਬਾਲ ਕੇ? ਹੈਂ ਜਸਮਨ,
ਮੰਮਾ ਕਰਦੇ ਆ।
ਵਾਹਿਗੁਰੂ ਕਰਨਾ।
ਆ ਵਾਹਿਗੁਰੂ ਕਰਦਾ ਪਿਆ।
ਵਾਹਿਗੁਰੂ ਕਰਨਾ ਮੇਰੇ ਪੁੱਤ ਨੇ।
ਵਾਲ ਤੇ ਲਿਖਾਂ।
ਲਿਖੋ ਨਾ ਇੱਥੇ, ਉੱਥੇ ਲਿਖੋ ਥੱਲੇ।
ਕਿਧਰ? ਥੱਲੇ।
ਹਾਂ, ਫਲਾਵਰ ਬਣਾਓ ਉਹਦੇ ਤੇ।
ਚਲੋ ਆ ਜਿਓ ਉੱਪਰ। ਚੱਲ ਜਸਮਨ ਚਲਾਈਏ ਫਿਰ ਪਟਾਕੇ।
ਚੱਲ।
ਥੱਲੇ ਨਹੀਂ ਕਿਤੇ ਦੇਖਣਾ, ਇੱਧਰ ਫੜ ਲਈ।
ਕੀ ਕੀ ਹੋਇਆ
ਕੀ ਹੈ?
ਬੀਬੀ? ਹੱਸ
ਕੀ ਹੈ?
ਕਿ ਬੀ- ਬੀਬੀ ਤੇਰੇ ਵੱਲ ਦੇਖ ਕੇ ਹੱਸੀ ਆ ਇਹ ਤੇ ਤੇਰੇ ਤੇ ਮਜ਼ਾਕ ਕਰਦੀ ਕੋਈ
ਉਹ ਪੱਖਾ ਪੱਖਾ ਬੰਦ ਕਰ ਦੇ ਚੱਲ।
ਹੈਂ।
ਆ ਪਹਿਲਾਂ ਵਾਹਿਗੁਰੂ ਕਰ ਲੈ।
ਚੱਲ ਵਾਹਿਗੁਰੂ ਕਰਦੇ ਜਸਮਨ।
ਵਾਹਿਗੁਰੂ।
ਹੋਰ ਕੀ ਕਹਿਣਾ, ਕੀ ਕਹਿਣਾ ਬਾਬੇ ਨੂੰ?
ਬਾਬਾ ਜੀ ਸੁੱਖ ਰੱਖੀ।
ਉਹ ਤੇਰੀ ਉਹ ਤੇਰੀ।
ਸੁੱਖ ਰੱਖੀ, ਸੁੱਖ ਰੱਖੀ ਆਏ, ਸੁੱਖ ਦੀ ਦੀਵਾਲੀ ਆਏ।
ਹਾਂ, ਓ ਵਾਓ।
ਬਾਜ।
ਚਲੋ ਵਾਹਿਗੁਰੂ ਕਰ ਦੋ, ਕਹਿ ਵਾਹਿਗੁਰੂ ਜੀ ਸੁੱਖ ਰੱਖਿਓ।
ਵਾਹਿਗੁਰੂ ਜੀ ਸੁੱਖ ਰੱਖਿਓ, ਮਨਾ ਮੇਰੇ ਪਰੇ ਤੇ ਹੱਥ ਰੱਖਣਾ।
ਹਾਂ, ਹੋਰ
ਵੇਖਿਆ ਵੇਖਿਆ ਦੀ ਦਾ ਤੇ ਸੰਸਾਰਾਂ ਦੀ ਰਾਹ ਬਖਸ਼ਿਸ਼ ਕਰਨੀ, ਮਾਤਾ ਪਿਤਾ ਗੁਰੂ ਅਰਜਨ ਦਾ ਆਗਿਆ ਆਗਿਆ ਕਰ ਬਣਾਉਣਾ, ਸਾਨੂੰ ਸੇਵਾ ਸਿਮਰਨ ਦੀ ਰਾਹ ਬਖਸ਼ਿਸ਼।
ਹਾਂ।
ਚਲੋ ਠੀਕ ਆ, ਬਸ ਬਸ, ਓਕੇ।
ਸਹੀ ਪਿਆਰੇ ਮੇਰੇ ਜੀਵਨ ਹੈ ਤੇਰਾ ਨਾਮ ਦੀ ਕਲਾ ਤੇਰੇ
ਸਾਰੀ ਅਰਦਾਸ ਸ਼ੁਰੂ ਹੋ ਗਈ। ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ ਭਲਾ।
ਭਾਣੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਚ- ਚਲੋ ਜੀ, ਚਲੋ ਪਹਿਲਾਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਇੱਕ ਫੋਟੋ ਆਹ ਵਾਲਾ।
ਆ ਲੈ ਕੇ ਆਓ।
ਹਾਂ, ਇਹ ਅੱਗੇ ਨਾ ਇੱਕ ਇੱਥੇ ਡਿੱਗ ਡਿੱਗ ਗਿਆ, ਉੱਠਿਆ ਨਹੀਂ ਚੰਗੀ ਤਰ੍ਹਾਂ।
ਉਹ ਬਈ ਚੱਕਰੀ, ਉਹ ਚੱਕਰੀ ਰੱਖੀ ਹੈ, ਉਹ ਚੱਕਰੀ ਰੱਖੀ ਮੈਂ।
ਆਉਂਦਾ ਚਲਾਉਣਾ ਤੇ ਹੈਂ? ਪਹਿਲਾਂ ਉਹ ਚਲਾਉਨੇ ਬਲੂਨ ਵਾਲਾ।
ਤੇਰੇ ਚਾਹੀਦਾ ਮਾਨੇ ਮੈਂ ਤੇਰੇ
ਉਹ ਤੁਹਾਡੀ ਨੂੰ ਉਹ ਇਦਾਂ ਕਹੀਦਾ ਹੈ।
ਉਹ ਹਵਾ ਵੀ ਮਾਰ
ਰੁਕ ਜਾ,
ਬੋਲ ਲੈਂਦੇ ਦੇ।
ਉੱਪਰ ਫੜ।
ਕਾਗਜ਼ ਹੀ ਨੇ ਉਹ ਸੜ ਗਏ।
ਫੁੱਲਾਂ ਦੇ ਨੇ ਨਹੀਂ, ਕਾਗਜ਼ ਨਹੀਂ ਛੱਡਦਾ ਇਦਾਂ ਕਹਿੰਦੇ।
ਅੱਛਾ,
ਆਹ
ਭਰੇਗੀ ਵਿੱਚ ਉਹ।
ਆਪੇ ਹੀ ਇਹਨੇ ਪ- ਫੁੱਲ ਜਾਣਾ ਮਨਪ੍ਰੀਤ, ਰੁਕ ਜਾ, ਇਹਨੇ ਆਪੇ ਫੁੱਲ ਜਾਣਾ।
ਕਾਗਜ਼ ਸੜਨ ਦੇ ਆ।
ਕਾਗਜ਼ ਸੜ ਗਿਆ।
ਕਾਗਜ਼ ਕਿੱਥੇ ਸੜਨ ਦਿਆ? ਸੜ ਗਿਆ।
ਮੈਂ ਕਹਿੰਦਾ ਉਹਦਾ ਕਾਗਜ਼ ਹੀ ਸੜ ਗਿਆ ਸਾਰਾ।
ਹੂੰ, ਦੇਖੋ ਜੀ, ਦਿਮਾਗ ਸਾਰਿਆਂ ਤੋਂ ਬੜਾ ਸਾਡੇ ਤੋਂ।
ਤੁਹਾਨੂੰ ਉਡਾਉਣ ਦਾ ਪਤਾ ਨਹੀਂ।
ਹਾਂ ਚਲੋ ਕੋਈ ਨਹੀਂ, ਉਹ ਤੇ ਨਾਲੀ ਸੁੱਟ ਦੋ ਹੁਣ। ਉਹ ਦੂਜਾ ਡੋਨੇ ਆ ਉਹ ਨਹੀਂ।
ਨਹੀਂ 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 ਨਹੀਂ।
ਸਾਰੇ ਅਨਾਰ ਲਾਤੇ ਆਪਾਂ ਪੰਜ ਸੱਤ ਇਕੱਠੇ ਤੇ ਸਾਰਿਆਂ ਨੂੰ ਲਾਊਗੀ ਕੁੜੀ, ਪਤਾ ਨਹੀਂ ਹੁਣ ਦਰੀ। ਇਹ ਬਣ ਗਈ ਗੱਲ, ਅੱਗੇ ਲੱਗ ਅ- ਅੱਗੇ ਨੂੰ ਹੋ ਜਾ ਤੂੰ। Very good, very good, very good. ਲਾ ਦੇ, ਲਾ ਦੇ, ਕੁਛ ਨਹੀਂ ਹੁੰਦਾ। ਆਏ ਹਾ, ਵਾਹ ਜੀ ਵਾਹ। ਇਦਾਂ ਇਦਾਂ ਹੀ ਜਸਾ, ਇਦਾਂ ਹੀ ਚੀਕਾਂ ਕੱਢਣੀਆਂ, ਇਦਾਂ ਹੀ ਬਦਮਾਸ਼ੀ ਚੱਲਦੀ ਨੀ ਸ਼ਹਿਰ ਦੇ ਵਿੱਚ, ਤੈਨੂੰ ਪਤਾ ਆਪਣੀ ਗੁੰਡਾਗਰਦੀ ਬੀਬੀ ਦੀ ਤੇ ਮੇਰੀ ਪੂਰੀ ਆ ਬੀਬੀ। ਲਓ ਜੀ, ਦੋਵਾਂ ਨੂੰ ਹੋਰ ਲਾਤੀ ਆ। ਕਿਆ ਬਾਤ ਆ, ਕਿਆ। ਉਧਰ ਲਾ ਦੇ, ਪਰਲੇ ਤੇ ਲਾ ਦੇ। ਬੀਬੀ ਮਾਰ ਦੇ ਬੜਕ ਫੇਕ, ਇੱਕ ਬੜਕ ਹੋ ਜਵੇ, ਇੱਕ ਬੜਕ ਹੋ ਜਵੇ, ਬਰਾਹ ਕਰ ਦੇ। ਇੱਕ ਹੋਰ ਹੋ ਜਵੇ, ਹੋਰ ਹੋ ਜੇ, ਇੱਕ ਹੋਰ ਹੋ ਜੇ, ਇੱਕ। ਆ ਬੱਲੇ ਜਸਮੰਦ, ਵੈਰੀ ਗੁੱਡ ਜਸਮਨ, ਹੱਥ ਸੁੱਟ ਕਰਾਤੀ ਨਾ ਬੱਲੇ ਬੱਲੇ, ਐਸੇ ਬੱਲੇ ਬੱਲੇ ਕਰਾਤੇ ਹੈ ਧਾਮੀ। ਏ ਲਓ ਜੀ, ਲੈ ਕੁੜੀ ਦਲੇਰੀ ਚਾ, ਪੂਰੀ ਕੁੜੀ ਦਲੇਰੀ ਚਾ। Very good, very good, very good, very good. ਇਹ ਬਣੀ ਗੱਲ, ਬਣੀ ਗੱਲ।
ਫੁੱਲ ਝੜੀਆਂ ਦੀ ਕਮੀ ਸੀ ਨਾ।
ਚੱਲ ਲੈ ਉਹਨੇ ਦੋ ਚਾਰ ਫੁੱਲ ਝੜੀਆਂ ਹੋਰ।
ਇੱਕੋ ਨਾਲ ਹੀ ਚਲਾ ਤੇ ਸਾਰੇ।
ਹਾਂ, ਕੀ ਬਾਤ ਆ, ਕੀ ਬਾਤ ਆ, ਵੈਰੀ ਗੁੱਡ। ਮੰਮੀ ਮੰਮੀ ਨੂੰ ਵੀ ਲੈ ਆ ਉੱਪਰ, ਦਾਦੀ ਤੇਰੀ ਨੇ ਤਾਂ ਦੇਖਿਆ ਹੀ ਕੁਛ ਨਹੀਂ।
ਉਹ ਅੰਦਰ ਨੇ।
ਉਹ ਦਾਦੀ ਸੱਟ ਭਾਗੀ ਹੋਣੀ ਆ, ਇਹਦਾ ਨਾ ਮੈਨੂੰ ਲੱਗ ਗਿਆ ਪਤਾ, ਲੜ ਪਏ ਦੋਵੇਂ। ਪ- ਪੱਕੀ ਗੱਲ ਆ, ਹੋ ਹੀ ਨਹੀਂ ਸਕਦਾ ਇਦਾਂ।
ਨਾ ਨਾ ਨਾ, ਕਿੱਥੇ ਅੰਦਰ?
ਹੱਸ ਕਰੋ। ਆਹ, ਥੱਲੇ ਹੋਣੀ ਮੰਮੀ।
ਕੀ ਕਰਦੀ
ਮੈਂ ਸੱਟ ਭੱਗ ਗਈ ਹੋਣੀ ਤਾਂ ਹੀ ਨਹੀਂ ਆਏ ਉੱਪਰ।
ਨਾ
ਅੱਛਾ, ਆ ਵੀ ਹੈਗੀ ਹੈ ਨਿੱਕੀ।
ਆਹੋ ਆਹੋ, ਮੈਂ ਲਿਆਂਦੇ ਆ ਦੋ ਤਿੰਨ। ਆਹੋ, ਨਾਰ ਮੁੱਕ ਗਏ। ਗੁੱਡ ਜਸਮਨ ਦੇ ਪ- ਲੈ ਮਾ- ਉਹ ਬੀੜੀ ਬੰਬ ਚਲਾਈ ਜਾਂਦੀ ਹੈ ਮਨਪ੍ਰੀਤ ਦਾ, ਉਹ ਵੇਲਾ ਇਹ ਤੈਨੂੰ। ਉਹ ਤੇ- ਇੱਧਰ ਹੋ ਜਾ ਓਏ, ਇੱਧਰ ਹੋ ਜਾ। ਇਹ ਨਾ ਵੀ ਕੋਈ ਕਿੰਕਰ ਕੁੰਕਰ ਕਈ ਵਾਰੀ ਵੱਜ ਜਾਂਦੀ ਹੁੰਦੀ ਨਿਕਲ ਕੇ।
ਕਰਨੀ ਇਹਦੇ ਤੇ ਕਿੰਕਰ ਨਹੀਂ ਹੁੰਦਾ।
ਹੈ ਨਹੀਂ ਹੁੰਦਾ।
ਨਹੀਂ, ਇੱਕ ਵੱਜੀ ਅੱਗੇ, ਪਤਾ ਨਹੀਂ ਉਹ ਕਿਹੜੀ ਸੀ।
ਵੱਜੀ ਯਾਰ, ਹੁਣ ਵੀ ਵੱਜੀ ਆ।
ਯਾਰ ਹੁਣ
ਆਓ
ਲੈ ਕੇ ਆਵਾਂ।
ਵੈਰੀ ਗੁੱਡ, ਵੈਰੀ ਗੁੱਡ। ਆ ਵੀ ਫਿਨਿਸ਼ ਕਰੋ ਜਲਦੀ ਜਲਦੀ, ਫਿਰ ਰੋਟੀ ਖਾਈਏ ਹਨਾ।
ਹਾਂ।
ਕਹਿੰਦੀ ਸਮਾਪਤੀ ਸਾਰੀਆਂ ਚੱਕਰੀਆਂ ਚੁੱਕਰੀਆਂ ਚਲਾ ਕੇ। ਕਿਉਂ ਬੀਬੀ, ਓਕੇ ਰਿਪੋਰਟ ਆ।
ਹਾਂ।
ਸੋ ਅੱਜ ਦਾ ਵਲੌਗ ਦੀਵਾਲੀ ਤੇ ਰਿਹਾ ਤੇ ਬੀਬੀ ਵਲੌਗ ਕਾ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ।
ਲਾਈਕ ਸਹੀ ਸ਼ੇਅਰ ਕਰ।
ਕਮੈਂਟ ਸ਼ੇਅਰ ਕਰ ਦਿਆ ਕਰੋ। ਕਹਿ ਮਿਲਦੇ ਨਵੇਂ ਵਲੌਗ ਦੇ ਵਿੱਚ। ਸੋ ਇੰਨਾ ਕੁ ਵਲੌਗ ਇੰਜੋਏ ਕਰਿਓ। ਸੋ ਪਟਾਕੇ ਪਟੂਕੇ ਚਲਾਏ ਆ, ਰੌਣਕ ਮੇਲੇ ਪਿੰਡਾਂ ਦੇ। ਲਓ ਜੀ, ਨੌਸ਼ਹਿਰਾ ਪਤਨ ਪਿੰਡ ਦੇ ਵਿੱਚ ਦੀਵਾਲੀ ਤਾੜ ਤਾੜ ਮਨਾਈ ਜਾ ਰਹੀ। ਕੋਈ ਇਧਰੋਂ ਪਟਾਕਾ ਚੱਲਦਾ, ਕੋਈ ਇਧਰੋਂ ਚੱਲਦਾ, ਕੋਈ ਕਿਸੇ ਪਾਸਿਓਂ ਬਾਜੀ ਛੱਡਦਾ, ਕੋਈ ਕਿਸੇ ਪਾਸੇ। ਤੇ ਮਨਪ੍ਰੀਤ ਨੇ ਬੀੜੀ ਬੰਬਾਂ ਦਾ ਜਲੂਸ ਕੱਢ ਛੜਿਆ ਆ। ਆਓ ਵਾਹ, ਦੋਨੇ ਮਾਂ ਪੁੱਤ ਲੱਗੇ ਆ। ਕਿਆ ਬਾਤਾਂ, ਕਿਆ ਬਾਤਾਂ, ਲੱਗਦਾ ਆਜ਼ਾਦੀ ਅੱਜ ਮਿਲੀ ਇਹਨਾਂ ਨੂੰ। ਵਾਹ ਜੀ ਵਾਹ। ਬੀਬੀ ਤੂੰ ਵੀ ਕੋ ਤੂੰ ਵੀ ਕੋ ਬੀੜੀ ਬੰਬ ਚਲਾਉਣਾ ਚਾਹੁੰਦੀ ਆ? ਤੂੰ ਵੀ ਕੋ ਬੰਬ ਚਲਾਉਣਾ ਚਾਹੁੰਦੀ ਆ?
ਕੀ ਕਰਨਾ?
ਬੰਬ ਚਲਾਉਣਾ, ਕੋਈ ਬੰਬ ਚਲਾਉਣਾ ਚਾਹੁੰਦੀ? ਬੀੜੀ ਬੰਬ।
ਇੰਨੇ ਬੰਬ ਤੋਂ ਮੈਂ ਦੇਖ ਲੈ ਚੱਲਦੇ ਆ ਬਸ।
ਤੂੰ ਬੀੜੀ ਬੰਬ ਚਲਾਉਣਾ ਕਿ ਤੂੰ ਬੀੜੀ ਲਾ ਲਾ? ਤੂੰ ਬੀੜੀ ਲਾ ਲਾ। ਹਾਂਜੀ, ਲਓ ਜੀ, ਸੋ- ਸੋ ਸਮਾਪਤੀ ਆ।
ਆ ਖਾਲੀ ਆ, ਆ ਖਾਲੀ ਆ
ਹੈਂ,
ਸਾਰੇ ਖੋਲੇ
ਖਾਲੀ।
ਚਲੋ ਚਲੀਏ ਫਿਰ, ਚਲੋ ਚਲੀਏ ਥੱਲੇ ਹੁਣ ਹੁਣ ਹਨਾ, ਹੁਣ ਰੋਟੀ ਖਾਈਏ ਜਾ ਕੇ।
ਉਹ ਚਲੋ ਮੈਂ ਇਹ ਚਲੋ ਇਹ ਚਲੋ ਮੈਂ ਹੌਲੀ ਹੌਲੀ
ਹਾਂਜੀ ਹਾਂਜੀ, ਤੁਸੀਂ ਹੌਲੀ ਹੌਲੀ ਆ ਜਾਓ, ਠੀਕ ਹੈ। ਚਲੋ ਜਸਮਨ ਆ ਜਾਓ ਫਿਰ। ਬਾਕੀ ਮੈਂ ਕਿਹਾ ਬਾਕੀ ਕੱਲ ਕੱਲ ਵੀ ਦੀਵਾਲੀ ਮਨਾਉਣੀ, ਠੀਕ ਹੈ।
ਪਾਪਾ ਉੜਾਏ ਨਹੀਂ ਕਈ।
ਨਹੀਂ ਆਉਣੀ ਹੈ।
ਮੰਮਾ
ਠਾ ਕਰ ਲਓ,
ਹੂੰ ਵੀਡੀਓ ਆਉਣੀ ਆ। ਚਲੋ ਜੀ, ਜਿਹੜੇ
ਭੁੱਲ ਗਿਆ।
ਭੁੱਲ ਗਿਆ ਜਸਮਨ?
ਹਾਂ, ਹੋਰ ਭੁੱਲ ਗਿਆ।
ਉਹ ਫੜ ਕੇ ਰੱਖਿਓ ਜਰਾ।
ਸਿੱਧਾ ਕਰ ਆਪਣੇ ਲੋ, ਆਪਣੇ ਲੋ।
ਕਹਿੰਦੇ ਵੀ ਫ- ਫਟੇ ਨਾ ਮਾੜਾ ਜਿਹਾ ਵੀ, ਪਰ ਉੱਡੇਗਾ।
ਉੜੇਗਾ।
ਵਾਹ,
ਅਰੇ ਵਾਹ,
ਹਾਏ ਹਾਏ, ਓਏ
ਗਿਆ।
ਵਾਹ, ਥੱਲੇ ਆ ਗਿਆ।
ਚੱਲ ਇਹ ਜਾਏਗਾ, ਇਹ ਜਾਏਗਾ।
ਫੇਰ
ਜਾਏਗਾ, ਪਰ ਫੜ ਕੇ ਰੱਖੋ ਇਹਨੂੰ। ਉੱਪਰ ਜਾਂ ਤਾਂ ਉੱਪਰ ਕਾ- ਛੱਤ ਦੇ ਕੋਠੇ ਚੱਲ ਕੇ ਲੈ ਕੇ
ਕੋਟੇ ਚਲੀਏ।
ਆਹੋ, ਇੱਕ
ਜਾਓ।
ਅਰੇ ਧੀਰੇ ਧੀਰੇ।
ਉਹ ਇਹ ਉਹ ਉਹ ਨਹੀਂ ਆ।
ਆ ਰਹਿਣ ਦੇ,
ਚੱਲੂਗਾ ਇੱਥੋਂ ਚੱਲੂਗਾ।
ਛੱਡਾਂ
ਨਹੀਂ ਸਰ।
ਓਏ ਹਾਂ।
ਗਿਆ।
ਹਾਂ, ਹੁਣ ਆ ਲੈ।
ਲੈ ਬਈ ਜਸਨ, ਸਾਡੀ ਮਿਹਨਤ ਰੰਗ ਲਿਆਈ ਓਏ। ਮੰਨਦਾ ਫਿਰ?
ਕੱਟ ਗਿਆ।
ਯੇ ਆ ਹੋਈ ਨਾ ਗੱਲ। ਤਾੜੀਆਂ ਮਾਰਦੇ ਹੁਣ, thank you ਕਹਦੇ ਸਾਨੂੰ।
Thank you, bye.
ਇਹ ਇਹਨੇ ਤੇ ਰਾੜ ਪਾਤਾ ਸੀ।
ਬਾਏ। ਲਓ ਜੀ, ਆਓ ਚੱਲ ਗਿਆ ਜੀ ਆਪਣਾ ਫਲਾਈ ਲਾਲਟੈਨ।
ਬੀਬੀ
ਲਓ ਜੀ
ਪਤਾ ਲੱਗਣਾ ਤੋੜਨਾ ਹੀ ਹੁਣ। ਉਹ ਲੈ ਬਸ।
ਬੀਬੀ, ਉਹ ਤੇ ਚੱਲ ਗਿਆ ਜੀ। ਚੱਲ ਕੋਈ ਨਹੀਂ, ਕੋਈ ਨਹੀਂ, ਜਾ ਆ।
ਰੋਕਦਾ ਇਹਨੂੰ ਦਿਸੇ ਨਹੀਂ ਆ।
ਲਓ ਜੀ, ਚਾਰ ਖਰਾਬ ਕਰਕੇ ਪੰਜਵਾਂ ਚੜਿਆ ਆ। ਉਹ ਮੁਕੇਰੀਆਂ ਤੋਂ ਜਿਹੜੇ ਲਿਆਂਦੇ ਉਹ ਕਿਸੇ ਕੰਮ ਦੇ ਨਹੀਂ, ਇਹ ਪਿੰਡੋਂ ਲਿਆਂਦਾ ਤੇ ਇਹ ਚੜ ਗਿਆ। ਇਹ ਕਿਹਦੇ ਕੋਲ ਲਿਆਂਦੇ ਡੈਡੀ?
ਹਾਂ, ਦਲਵੀਰੇ ਕੋਲ ਲਿਆਂਦੇ ਆ।
ਹਾਂ ਨਹੀਂ, ਇਹ ਵਧੀਆ ਰਿਹਾ। ਲੈ ਬਈ, ਗੱਡ ਤੇ ਕਿ ਨਹੀਂ ਝੰਡੇ ਮਿੱਤਰਾਂ ਨੇ?
ਉਹ ਦਿੱਤਾ ਹੀ ਮਹਿੰਗਾ ਤੇ ਇਹ ਸਸਤੇ ਦਿੱਤੇ।
ਕਿਆ ਬਾਤ ਆ। ਤਾੜੀਆਂ ਜਸਮਨ, ਤਾੜੀਆਂ।
ਉੱਡ ਗਿਆ, ਬਾਏ।
ਹਾਂ ਚਲੋ ਫਿਨਿਸ਼ ਕਰ ਦੋ ਕਿ ਬਾਏ ਬਾਏ, ਨਵੇਂ ਵਲੌਗ 'ਚ ਮਿਲਾਂਗੇ ਹੁਣ।
ਬਾਏ ਬਾਏ, ਹੁਣ ਮਿਲਾਂਗੇ ਨਵੇਂ ਵਲੌਗ।
ਸੋ ਇੰਨਾ ਕਿ ਦੀਵਾਲੀ ਦਾ ਵਲੌਗ ਇੰਜੋਏ ਕਰਿਓ ਤੇ ਕੱਲ ਨੂੰ ਫੇਰ ਨਵਾਂ ਵਲੌਗ ਆਏਗਾ ਤੁਹਾਡੇ ਮੂਹਰੇ, ਉਹ ਵੀ ਦੀਵਾਲੀ ਦਾ ਹੀ ਆਊਗਾ। ਸੋ ਲਓ ਯੋ ਚੱਲ ਗਿਆ ਆ।
ਦਾ ਚੱਲ ਚੱਲ।
ਕਿਆ ਬਾਤ ਆ, ਦੇਲਾ ਕਿੰਨੀ ਉੱਚੀ ਚੱਲ ਜਾਂਦਾ ਹਨਾ ਇਹ।
ਆਏ ਹੱਥ ਧੋਵਾਂ।
ਆਏ ਤਾਲੇ ਮੈਂ।
ਚਲੋ ਬਾਏ, ਓਕੇ ਜੀ, ਸਤਿ ਸ੍ਰੀ ਅਕਾਲ। ਜਸਮਨ ਬਾਏ ਬਾਏ ਕਰ ਦੋ।
ਬਾਅਦ ਜਦੋਂ ਜਦੋਂ ਮੁੱਕ ਜਾਣੀ ਆ, ਉਹ ਤੇ ਲੱਗ ਪੈਣਾ ਥੱਲੇ।